ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਘੀਆ। ਜਿੱਦਾਂ ਕਿ ਤੁਸੀਂ ਦੇਖ ਸਕਦੇ, ਮੈਂ ਦੋ ਘੀਏ ਜਿਹੜੇ ਆ ਜੀ ਲੈ ਲਏ ਆ ਜੀ। ਹੁਣ ਸਾਰਿਆਂ ਤੋਂ ਪਹਿਲਾਂ ਤਾਂ ਇਹਨੂੰ ਛਿੱਲਦੇ ਆ ਜੀ, ਫਿਰ ਅਸੀਂ ਇਹਨੂੰ ਕੱਟਾਂਗੇ ਜੀ। ਹੁਣ ਅਸੀਂ ਇਹਨਾਂ ਨੂੰ ਛਿੱਲਦੇ ਆ ਜੀ। ਅਸੀਂ ਜਿਹੜੀ ਘੀਆ ਲਈ ਹੈ ਜੀ, ਉਹ ਅਸੀਂ ਲਈ ਹੈ ਜੀ ਤਾਜ਼ੀ, ਇਸ ਕਰਕੇ ਉਹਦਾ ਛਿਲਕਾ ਅਸੀਂ ਇਸ ਤਰ੍ਹਾਂ ਲਾਹ ਰਹੇ ਹਾਂ ਜੀ। ਤੇ ਜੇ ਤਾਂ ਤੁਸੀਂ ਬਾਜ਼ਾਰੋਂ ਲਓਗੇ ਜੀ, ਫਿਰ ਤੁਸੀਂ ਉਹਨਾਂ ਨੂੰ ਦੂਜੀ ਤਰ੍ਹਾਂ ਛਿੱਲ ਸਕਦੇ ਹੋ ਜੀ। ਇਹ ਸਾਡੇ ਘਰ ਦੀ ਘੀਆ, ਇਸ ਕਰਕੇ ਅਸੀਂ ਇਹਨੂੰ ਇਸ ਤਰ੍ਹਾਂ ਛਿੱਲਦੇ ਪਏ ਆ ਜੀ, ਕਿਉਂਕਿ ਇਹ ਲਹਿਰੀ ਘੀਆ ਹੈ ਜੀ। ਘੀਆ ਜਿਹੜੀ ਹੈ ਜੀ ਹੁਣ ਛਿੱਲ ਲਈ ਹੈ ਜੀ। ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਘੀਆ ਨੂੰ ਧੋਂਦੇ ਆ ਜੀ। ਹੁਣ ਅਸੀਂ ਇਹਨਾਂ ਨੂੰ ਕੱਟਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ, ਅਸੀਂ ਘੀਆ ਜਿਹੜੀ ਹੈ ਜੀ ਕੱਟ ਲਈ ਹੈ ਜੀ। ਹੁਣ ਅਸੀਂ ਤੜਕੇ ਦਾ ਸਮਾਨ ਕਰਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਤੜਕੇ ਵਾਸਤੇ ਸਮਾਨ ਵੀ ਜਿਹੜਾ ਲੈ ਲਿਆ ਜੀ। ਅਸੀਂ ਪਿਆਜ਼ ਲਿਆ ਜੀ, ਲਾਲ ਟਮਾਟਰ ਲਿਆ ਜੀ, ਲਸਣ ਲਿਆ ਜੀ, ਅਦਰਕ ਲਿਆ ਜੀ, ਹਰੀਆਂ ਮਿਰਚਾਂ ਲਈਆਂ ਜੀ। ਹੁਣ ਅਸੀਂ ਇਹਨਾਂ ਨੂੰ ਵੀ ਛਿੱਲ ਕੇ ਕੱਟਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਤੜਕੇ ਦਾ ਸਮਾਨ ਜਿਹੜਾ ਹੈ ਜੀ ਕਰ ਲਿਆ ਹੈ ਜੀ। ਤੇ ਅਸੀਂ ਜਿਹੜਾ ਹੈ ਜੀ ਲਸਣ ਜਿਹੜਾ ਹੈ ਜੀ, ਅਸੀਂ ਜਿਹੜਾ ਜੀ ਸਾਬਤਾ ਹੀ ਪਾਵਾਂਗੇ ਜੀ। ਬਾਕੀ ਸਾਰੀਆਂ ਚੀਜ਼ਾਂ ਅਸੀਂ ਕੱਟ ਲਈਆਂ ਹੈ ਜੀ। ਤੇ ਸਵਾਦ ਅਨੁਸਾਰ ਅਸੀਂ ਮਿਰਚਾਂ ਲਈਆਂ ਹੈ ਜੀ। ਹੁਣ ਅਸੀਂ ਲਗਾਉਂਦੇ ਆ ਜੀ ਤੜਕਾ। ਸਾਡਾ ਸਮਾਨ ਰੈਡੀ ਹੋ ਚੁੱਕਿਆ ਹੈ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਦੇਖ ਸਕਦੇ ਹੋ ਜੀ, ਅਸੀਂ ਤੇਲ ਜਿਹੜਾ ਜੀ ਕੁੱਕਰ ਵਿੱਚ ਪਾ ਦਿੱਤਾ ਹੈ ਜੀ। ਸਾਡਾ ਤੇਲ ਜਿੱਦਾਂ ਗਰਮ ਹੁੰਦਾ, ਅਸੀਂ ਨਾਲ ਹੀ ਇਹਦੇ ਵਿੱਚ ਜੀਰਾ, ਮੇਥੇ ਤੇ ਧਨੀਆ ਐਡ ਕਰਾਂਗੇ ਜੀ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਹੁਣ ਅਸੀਂ ਕਰਨ ਜਾ ਰਹੇ ਹਾਂ ਜੀ ਇੰਜੋਏ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰਿਓ।